ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ। ਬੀਤੇ ਦਿਨ ਫੋਰਟਿਸ ਹਸਪਤਾਲ ਵਿੱਚ ਆਖਰੀ ਸਾਹ ਲੈਂਦੇ ਨੇ। ਅੱਜ ਪਿੰਡ ਪੋਨਾ, ਤਹਿਸੀਲ Jagraon ਦੇ ਵਿੱਚ ਉਹਨਾਂ ਦਾ Antim Sanskar ਕੀਤਾ ਜਾਂਦਾ ਹੈ। ਜਿਸ ਗਰਾਊਂਡ ਤੋਂ ਉਹਨਾਂ ਨੇ ਆਪਣੇ ਗਾਇਕੀ ਦੇ ਸਫ਼ਰ ਦੀ ਸ਼ੁਰੂਆਤ ਕੀਤੀ ਸੀ, ਜਿਸ ਗਰਾਊਂਡ ਦੇ ਵਿੱਚ ਰਾਜਵੀਰ ਜਵੰਦਾ ਦੇ ਵੱਲੋਂ ਸਟੇਜ ਤੇ ਪਰਫਾਰਮ ਕੀਤਾ ਗਿਆ ਸੀ, ਉਸੇ ਗਰਾਊਂਡ ਦੇ ਵਿੱਚ ਉਹਨਾਂ ਦਾ Antim Sanskar ਆ ਜਿਹੜਾ ਉਹ ਕੀਤਾ ਗਿਆ ਏ। ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਏ। ਰਾਜਵੀਰ ਜਵੰਦਾ ਦੀ ਮਾਤਾ, ਪਤਨੀ ਅਤੇ ਬੱਚੇ ਨੇ ਜਿਹੜੇ ਉਹ ਬੇਸਹਾਰਾ ਜਾਪ ਰਹੇ ਨੇ, ਕਿਉਂਕਿ ਪਰਿਵਾਰ ਦਾ ਮੁਖੀ ਸੀ ਰਾਜਵੀਰ ਜਵੰਦਾ। ਕੁਝ ਸਮਾਂ ਪਹਿਲਾਂ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਗਿਆ ਸੀ, ਤਾਂ ਹੁਣ ਰਾਜਵੀਰ ਜਵੰਦਾ ਨੇ ਜਿਹੜੇ ਉਹ ਵੀ ਸਾਡੇ ਵਿਚਕਾਰ ਨਹੀਂ ਰਹੇ। ਸਤਾਈ ਸਤੰਬਰ ਵਾਲੇ ਦਿਨ ਹਿਮਾਚਲ ਦੇ ਬੱਦੀ ਵਿੱਚ ਅਵਾਰਾ ਪਸ਼ੂਆਂ ਕਾਰਨ ਉਹ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਸੀ ਅਤੇ ਤਕਰੀਬਨ ਗਿਆਰਾਂ ਤੋਂ ਬਾਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਉਹ ਆਖਰ ਹਾਰ ਜਾਂਦੇ ਨੇ ਅਤੇ ਬੀਤੇ ਦਿਨ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਤਾਂ ਰਾਜਵੀਰ ਜਵੰਦਾ ਦੇ ਦੁੱਖ ਵਿੱਚ ਅੱਜ ਪੂਰਾ ਪੰਜਾਬ ਸ਼ਾਮਿਲ ਹੋਇਆ ਦਿਖ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਣ ਪਹੁੰਚੇ ਨੇ, ਦੂਜੇ ਪਾਸੇ ਵੱਖ-ਵੱਖ ਪੰਜਾਬੀ ਗਾਇਕ ਨੇ ਜਿਹੜੇ ਉਹ ਵੀ ਜਵੰਦਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਪੰਜਾਬੀ ਗਾਇਕ ਐਮੀ ਵਿਰਕ, ਰਣਜੀਤ ਬਾਵਾ, ਹਰਭਜਨ ਮਾਨ ਇਹ ਉਹਨਾਂ ਦੀ ਅਰਥੀ ਨੂੰ ਮੋਢਾ ਲਾਉਂਦੇ ਦਿਖਾਈ ਦਿੱਤੇ ਨੇ। ਇਸ ਤੋਂ ਇਲਾਵਾ ਹੋਰ ਵੀ ਕਈ ਕਲਾਕਾਰ ਸਨ, ਜਿਨ੍ਹਾਂ ਦੇ ਵਿੱਚ ਹਰਦੀਪ ਗਰੇਵਾਲ, ਕੁਲਵਿੰਦਰ ਬਿੱਲਾ, ਬੱਬੂ ਮਾਨ, ਅਰਜਨ ਢਿੱਲੋਂ, ਇਸ ਤੋਂ ਇਲਾਵਾ ਨਿਮਰਤ ਖੈਰਾ, ਹਿਮਾਂਸ਼ੀ ਖੁਰਾਨਾ ਤੇ ਹੋਰ ਕਈ ਜਿਹੜੇ ਕਲਾਕਾਰ ਨੇ ਉਹ ਪਹੁੰਚੇ ਸੀ। ਤਾਂ ਰਾ ਰਾਜਵੀਰ ਜਵੰਦਾ ਦੇ ਕਰੀਬੀ ਦੋਸਤ ਕੰਵਰ ਗਰੇਵਾਲ ਨੇ ਜਿਹੜੇ ਉਹ ਜੋੜਿਆਂ ਦੀ ਸੇਵਾ ਕਰਦੇ ਦਿਖਾਈ ਦਿੱਤੇ ਅਤੇ ਸੰਸਕਾਰ ਤੋਂ ਬਾਅਦ ਉਹ ਸਫਾਈ ਕਰਦੇ ਦਿਖਾਈ ਦਿੱਤੇ। ਇਸ ਤੋਂ ਇਲਾਵਾ ਹਰਫ ਚੀਮਾ, ਦਿਲਪ੍ਰੀਤ ਢਿੱਲੋਂ ਅਤੇ ਹੋਰ ਕਈ ਕਲਾਕਾਰ ਨੇ ਜਿਹੜੇ ਉਹ ਨਜ਼ਰ ਆਏ। ਪ੍ਰਕਾਸ਼ ਗਾਧੂ ਨੇ ਜਿਹੜੇ ਉਹ ਪਹੁੰਚੇ। ਇਸ ਦੇ ਨਾਲ ਹੀ ਨਿਰਵੈਰ ਪੰਨੂ ਨੇ ਜਿਹੜੇ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਣ ਪਹੁੰਚੇ। ਪੰਜਾਬੀ ਗਾਇਕ ਵੀਰ ਸਿੰਘ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ। ਇਸ ਦੇ ਨਾਲ ਨਾਲ ਹੋਰ ਵੱਖੋ ਵੱਖ ਕਲਾਕਾਰ ਨੇ ਜਿਹੜੇ ਉਹ ਵੀ ਪਹੁੰਚੇ ਸਨ। ਰੇਸ਼ਮ ਸਿੰਘ ਅਨਮੋਲ ਨੇ ਜਿਹੜੇ ਉਹ ਵੀ ਉੱਥੇ ਪਾਣੀ ਦੀ ਸੇਵਾ ਕਰਦੇ ਹੋਏ ਦਿਖਾਈ ਦਿੱਤੇ ਸਨ। ਇਸ ਤੋਂ ਇਲਾਵਾ ਹੋਰ ਕਈ ਕਲਾਕਾਰ ਪਹੁੰਚੇ, ਜਿਨ੍ਹਾਂ ਦੇ ਵਿੱਚ ਸਟਾਲਨ ਵੀਰ ਵੀ ਸ਼ਾਮਿਲ ਨੇ। ਇਸ ਤੋਂ ਇਲਾਵਾ ਰਣਜੀਤ ਬਾਵਾ ਖਾਸ ਤੌਰ ਤੇ ਪਹੁੰਚੇ, ਉਹ ਉੱਥੇ ਉਹਨਾਂ ਦੀ ਅਰਥੀ ਨੂੰ ਮੋਢਾ ਲਾਉਂਦੇ ਦਿਖਾਈ ਦਿੱਤੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਗਾਇਕੀ ਦੀ, ਜੇ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਜਿਹੜੇ ਕਲਾਕਾਰ ਜਾਂ ਫਿਰ ਗਾਇਕ ਨੇ ਉਹ ਇਹ ਗੱਲ ਕਹਿੰਦੇ ਨਜ਼ਰ ਆਏ ਕਿ ਰਾਜਵੀਰ ਵਰਗਾ ਜਿੰਦਾ ਦਿਲ ਇਨਸਾਨ ਨਹੀਂ ਮਿਲਣਾ। ਉਹ ਇੱਕ ਪਾਸੇ ਗਾਇਕੀ ਦੇ ਖੇਤਰ ਵਿੱਚ ਆਪਣਾ ਨਾਮ ਬਣਾ ਰਿਹਾ ਸੀ, ਉਹ ਪੜ੍ਹਾਈ ਕਰਕੇ ਇਸ ਖੇਤਰ ਦੇ ਵਿੱਚ ਆਇਆ ਸੀ ਅਤੇ ਉਸ ਦੇ ਵੱਲੋਂ ਅਣਥੱਕ ਮਿਹਨਤ ਕੀਤੀ ਗਈ, ਸੁਪਨੇ ਨੇ ਜਿਹੜੇ ਉਹ ਸਜਾਏ ਗਏ। ਆਮ ਘਰ ਤੋਂ ਉੱਠ ਕੇ ਉਹ ਇੱਕ ਵੱਡੇ ਮੁਕਾਮ ਤੇ ਪਹੁੰਚਿਆ, ਲੇਕਿਨ ਉਸ ਦੀ ਇੱਕ ਖਾਸ ਗੱਲ ਇਹ ਵੀ ਸੀ ਕਿ ਉਹਨੇ ਹਮੇਸ਼ਾ ਹੀ ਸਾਫ਼ ਸੁਥਰੀ ਗਾਇਕੀ ਆ ਜਿਹੜੀ ਉਹ ਕੀਤੀ, ਕਦੇ ਵੀ ਕੋਈ ਲੱਚਰਤਾ ਜਾਂ ਕੋਈ ਮਾੜੀ ਚੀਜ਼ ਉਹਨੇ ਆਪਣੇ ਗੀਤਾਂ ਵਿੱਚ ਨਹੀਂ ਲਿਆਂਦੀ। ਅਤੇ ਰਾਜਵੀਰ ਜਵੰਦਾ ਉਹ ਕਲਾਕਾਰ ਸੀ ਜਿਸ ਨੂੰ ਲੋਕ ਆਪਣੇ ਵਿਆਹਾਂ ਵਿੱਚ, ਆਪਣੇ ਪਰਿਵਾਰਾਂ ਦੇ ਪ੍ਰੋਗਰਾਮਾਂ ਵਿੱਚ ਬੁਲਾਉਣਾ ਪਸੰਦ ਕਰਦੇ ਸਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਅੱਜ ਉਹਨਾਂ ਦੇ ਘਰ ਪਹੁੰਚੇ, ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣ ਪਹੁੰਚੇ। ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਬੀਤੇ ਦਿਨੀ ਹਸਪਤਾਲ ਜਾ ਕੇ ਆਏ ਸੀ, ਉਦੋਂ ਰਾਜਵੀਰ ਜਵੰਦਾ ਅਜੇ ਸਾਡੇ ਵਿਚਕਾਰ ਸਨ। ਇਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਕਈ ਲੀਡਰ ਨੇ ਜਿਹੜੇ ਉਹਨਾਂ ਵੱਲੋਂ ਵੀ ਰਾਜਵੀਰ ਦਾ ਹਾਲ ਆ ਜਿਹੜਾ ਉਹ ਜਾਣਿਆ ਗਿਆ ਸੀ। ਸਾਰੇ ਲੋਕ ਅਰਦਾਸਾਂ ਕਰ ਰਹੇ ਸਨ ਕਿ ਰਾਜਵੀਰ ਜਵੰਦਾ ਤੰਦਰੁਸਤ ਹੋ ਜਾਵੇ, ਆਪਣੇ ਪਰਿਵਾਰ ਦੇ ਵਿੱਚ ਆ ਜਾਵੇ, ਲੇਕਿਨ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਲੋਕਾਂ ਨੇ ਬੜੀਆਂ ਅਰਦਾਸਾਂ ਕੀਤੀਆਂ, ਲੱਖਾਂ ਅਰਦਾਸਾਂ ਨੇ ਜਿਹੜੀਆਂ ਉਹ ਰਾਜਵੀਰ ਜਵੰਦਾ ਵਾਸਤੇ ਹੋਈਆਂ। ਇੰਨੀਆਂ ਅਰਦਾਸਾਂ ਸ਼ਾਇਦ ਹੀ ਇਸ ਦੁਨੀਆ ਵਿੱਚ ਕਦੇ ਕਿਸੇ ਲਈ ਅੱਜ ਤੱਕ ਕੀਤੀਆਂ ਗਈਆਂ ਹੋਣ, ਲੇਕਿਨ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਤਾਂ ਪਰਮਾਤਮਾ ਦਾ ਭਾਣਾ ਹੈ ਜਿਹੜਾ ਉਹ ਇਨਸਾਨ ਨੂੰ ਮੰਨਣਾ ਹੀ ਪੈਂਦਾ ਏ। ਇੱਥੇ ਆ ਕੇ ਇੱਕ ਇਨਸਾਨ ਦਾ ਵੱਸ ਨਹੀਂ ਚੱਲਦਾ, ਚਾਹੇ ਤੁਹਾਡੇ ਕੋਲ ਦੌਲਤ ਹੋਵੇ, ਤੁਹਾਡੇ ਕੋਲ ਸ਼ੋਹਰਤ ਹੋਵੇ, ਜਿੰਨੇ ਮਰਜ਼ੀ ਮਾਹਿਰ ਡਾਕਟਰ ਹੋਣ, ਲੇਕਿਨ ਜਦੋਂ ਪਰਮਾਤਮਾ ਚਾਹੇਗਾ ਉਦੋਂ ਹੀ ਉਹ ਸਵਾਸਾਂ ਦੀ ਪੂੰਜੀ ਬਖਸ਼ੇਗਾ। ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਹਾਦਸਾ ਹੁੰਦਾ ਏ। ਬਾਈਕ ਦੀ ਸਪੀਡ ਵੀ ਘੱਟ ਹੁੰਦੀ ਹੈ, ਚਾਲੀ ਤੋਂ ਪੰਤਾਲੀ ਕਿਲੋਮੀਟਰ ਦੀ ਸਪੀਡ ਦੱਸੀ ਜਾਂਦੀ ਹੈ, ਲੇਕਿਨ ਫਿਰ ਵੀ ਇੰਨਾ ਖੌਫਨਾਕ ਸਿੱਟਾ ਹੈ ਜਿਹੜਾ ਉਹ ਨਿਕਲਿਆ ਹੈ। ਦੂਜੇ ਪਾਸੇ ਹਸਪਤਾਲ ਦੇ ਵਿੱਚ ਲੰਮਾ ਸਮਾਂ ਇੱਥੇ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਰਾਜਵੀਰ ਦਾ ਇਲਾਜ ਚੱਲਿਆ। ਹਾਲਾਂਕਿ ਪਹਿਲੇ ਦਿਨ ਉਮੀਦ ਸੀ ਕਿ ਵੈਂਟੀਲੇਟਰ ਵਿੱਚ ਜਿਹੜੀ ਆਕਸੀਜਨ ਦਿੱਤੀ ਜਾ ਰਹੀ ਹੈ ਉਸ ਦੀ ਪਰਸੈਂਟੇਜ ਘਟਾਈ ਗਈ ਹੈ ਤਾਂ ਰਾਜਵੀਰ ਜਲਦ ਰਿਕਵਰ ਹੋ ਜਾਵੇਗਾ, ਲੇਕਿਨ ਅਜਿਹਾ ਨਹੀਂ ਹੁੰਦਾ ਅਤੇ ਦਿਨ ਪ੍ਰਤੀ ਦਿਨ ਹਾਲਾਤ ਨੇ ਜਿਹੜੇ ਉਹ ਚਿੰਤਾ ਵਾਲੇ ਬਣੇ ਰਹਿੰਦੇ ਨੇ ਅਤੇ ਆਖਿਰਕਾਰ ਪੰਜਾਬ ਦਾ ਇਹ ਫਨਕਾਰ ਦਮ ਤੋੜ ਜਾਂਦਾ ਏ। ਤਾਂ ਰਾਜਵੀਰ ਜਵੰਦਾ ਦੇ ਭੋਗ ਨੂੰ ਲੈ ਕੇ ਵੀ ਅਪਡੇਟ ਸਾਹਮਣੇ ਆਈ ਹੈ। ਤਾਂ ਸਤਾਰਾਂ ਅਕਤੂਬਰ ਨੂੰ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਉਹਨਾਂ ਦੇ ਜੱਦੀ ਪਿੰਡ ਪੋਨਾ ਦੇ ਵਿੱਚ ਹੋਣੀ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਰਾਜਵੀਰ ਜਵੰਦਾ ਦੇ ਚਾਹੁਣ ਵਾਲੇ ਨੇ ਜਿਹੜੇ ਉਹ ਅਜੇ ਵੀ ਉਸ ਪਿੰਡ ਦੇ ਵਿੱਚ ਮੌਜੂਦ ਨੇ। ਰਾਜਵੀਰ ਜਵੰਦਾ ਦੀ ਇੱਕ ਪਾਸੇ ਚਿਖਾ ਜਲ ਰਹੀ ਹੈ, ਦੂਜੇ ਪਾਸੇ ਲੋਕ ਨੇ ਜਿਹੜੇ ਉਹ ਡੂੰਘੇ ਗਮ ਦੇ ਵਿੱਚ ਦਿਖਾਈ ਦਿੱਤੇ। ਪਿੰਡ ਵਾਲਿਆਂ ਨੇ ਕਿਹਾ ਕਿ ਰਾਜਵੀਰ ਜਦੋਂ ਵੀ ਪਿੰਡ ਆਉਂਦਾ ਸੀ ਤਾਂ ਕਦੇ ਇੱਦਾਂ ਮਹਿਸੂਸ ਨਹੀਂ ਹੋਇਆ ਕਿ ਉਹ ਇੰਨਾ ਵੱਡਾ ਸਟਾਰ ਹੈ, ਉਸ ਦੇ ਕਰਕੇ ਹੀ ਸਾਡੇ ਪਿੰਡ ਦਾ ਨਾਮ ਆ ਜਿਹੜਾ ਉਹ ਬਣਿਆ ਸੀ। ਲੇਕਿਨ ਮਾੜੀ ਕਿਸਮਤ ਨੂੰ ਪੰਜਾਬ ਦਾ ਇਹ ਫਨਕਾਰ ਆ ਜਿਹੜਾ ਉਹ ਸਦਾ ਲਈ ਇਸ ਦੁਨੀਆ ਨੂੰ ਛੱਡ ਕੇ ਚਲਿਆ ਗਿਆ ਏ ਅਤੇ ਪਿੱਛੇ ਲੋਕ ਅਰਦਾਸਾਂ ਕਰ ਰਹੇ ਨੇ ਕਿ ਪ੍ਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਨਾਲ ਹੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਤਾਂ ਸ਼ੁੱਕਰਵਾਰ ਨੂੰ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਪਿੰਡ ਪੋਨਾ ਦੇ ਵਿੱਚ ਹੋਣੀ ਹੈ। ਸਤਾਰਾਂ ਅਕਤੂਬਰ ਵਾਲੇ ਦਿਨ ਅੰਤਿਮ ਅਰਦਾਸ ਆ ਜਿਹੜੀ ਉਹ ਪਿੰਡ ਦੇ ਵਿੱਚ ਕੀਤੀ ਜਾਵੇਗੀ।